ਇਸ ਵਾਰੀ ਉਹਨੂੰ ਮੈਂ ਲੱਖਾਂ ਕਰੋੜਾਂ ਦੀ ਚੀਜ਼ ਦੇ ਰਿਹਾ, ਲੱਖਾਂ ਕਰੋੜਾਂ ਰੁਪਏ ਦੀ। ਕਿਹੜੀ ਲੱਖਾਂ ਕਰੋੜਾਂ ਦੀ ਚੀਜ਼ ਦੇ ਰਹੇ ਹੋ ਐਲਨ ਮਸਕ ਸਾਹਿਬ ਜੀ? ਆਸ਼ੀਰਵਾਦ।
ਕਦੇ ਕਦੇ ਸਟੇਜ ਤੇ ਜਾ ਕੇ ਇਦਾਂ ਹੋਇਆ ਕਿ ਤੁਸੀਂ ਜੋਕ ਭੁੱਲ ਗਏ ਹੋ?
ਕਹਿੰਦੇ ਕੱਲੀ ਦਵਾ ਨਾਲ ਅਸਰ ਨਹੀਂ ਹੁੰਦਾ, ਦੁਆ ਵੀ ਚਾਹੀਦੀ। ਨੱਕ 'ਚ ਘਿਓ ਪਾ ਕੇ ਉਹ 'ਚ ਜੋਤ ਜਗਾਓ।
ਕਦੇ ਆਡੀਅੰਸ ਨਾਲ ਇਦਾਂ ਹੋਇਆ ਕਿ ਕਦੇ ਮਜ਼ਾਕ ਉਸ ਤਰ੍ਹਾਂ ਦਾ ਹੋ ਗਿਆ ਹੋਵੇ ਤੇ ਉਹਨਾਂ ਨੇ ਕਿਹਾ ਹੋਵੇ ਬਾਹਰ ਆ,
ਖਾ ਪੀ ਕੇ ਪੈਸੇ ਦੇ ਕੇ ਕਹਿੰਦੀ one complimentary dry snacks please. ਕਹਿੰਦਾ ਉਹਨੇ ਕੀ ਕਹਿੰਦੀ ਸੁੱਕੀ ਪਾਪੜੀ ਕੁੱਤਿਆ। ਨਹੀਂ ਭਾਜੀ, ਇਹ ਚੀਜ਼ਾਂ ਫਿਲਮਾਂ 'ਚ ਹੁੰਦੀ ਹੈ, ਸਾਡੇ ਨਹੀਂ ਇਦਾਂ ਹੁੰਦਾ।
ਕਿ ਹਾਂ ਯਾਰ?
ਸਾਡੇ ਘਰ ਦੇ ਉਦੋਂ ਖੁਸ਼ ਹੁੰਦੇ ਆ ਜਦੋਂ ਚਾਰ ਬੰਦਿਆਂ ਦੀ ਤਾਰੀਫ ਹੋ ਗਈ ਜਾਂ ਮੰਮੀ ਨੂੰ ਕਿਤੇ ਡਿਸਕਾਊਂਟ ਮਿਲ ਗਿਆ।
ਹੂੰ ਤੇ ਕਦੇ ਤੁਹਾਡੀ ਮੰਮਾ ਨੇ ਤੁਹਾਨੂੰ ਕਿਹਾ ਹੋਵੇ ਕਮੇਡੀ ਛੱਡ, ਕਿਹੜੇ ਕੰਮੀ ਪਿਆ, ਕੋਈ ਢੰਗ ਦਾ ਕੰਮ ਕਰ?
ਪੁੱਤਰ, ਅੱਜ ਤੂੰ ਇੱਕ ਗੱਲ ਸਾਬਤ ਕਰਤੀ ਕਿ ਤੈਨੂੰ ਜੰਮ ਕੇ ਮੈਂ ਕੋਈ ਗਲਤੀ ਨਹੀਂ ਕੀਤੀ। Thank you daddy. ਗੁਨਾਹ ਕੀਤਾ, ਗੁਨਾਹ।
ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ ਵਿੱਚ। ਮਿਲਾਉਣ ਜਾ ਰਹੇ ਹਾਂ ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਨੇ ਕਮੇਡੀ ਦੀ ਦੁਨੀਆ ਵਿੱਚ ਆਪਣਾ ਨਾਮ ਬਣਾਇਆ, ਤਰੁਣ ਚਾਵਲਾ ਜੀ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਤੇ ਸਾਡੇ ਨਾਲ ਰੂਬਰੂ ਹੋਏ।
ਸਤਿ ਸ਼੍ਰੀ ਅਕਾਲ। Thank you ਜੀ, thank you ਜੀ।
ਸਵਾਲਾਂ ਦੀ ਸ਼ੁਰੂਆਤ ਤੋਂ ਪਹਿਲਾਂ ਸਾਨੂੰ ਆਪਣੇ ਬਾਰੇ ਜ਼ਰੂਰ ਦੱਸੋ।
ਆਪਣੇ ਬਾਰੇ ਸਰ ਬਸ ਤੁਸੀਂ ਜਾਣਦੇ ਹੋ, ਇੰਟਰੋਡਕਸ਼ਨ ਤੁਸੀਂ ਦੇਤੀ ਹੈ। ਤਰੁਣ ਚਾਵਲਾ ਮੇਰਾ ਨਾਮ ਹੈ।
ਹਾਂਜੀ,
ਸਟੈਂਡ ਅਪ ਕਾਮੇਡੀ ਦੀ ਲਾਈਨ 'ਚ ਆਪਾਂ ਨਵਾਂ ਨਵਾਂ ਐਂਟਰ ਕੀਤੇ ਆ।
ਕਦੇ-ਕਦੇ ਸਟੇਜ ਤੇ ਜਾ ਕੇ ਇਦਾਂ ਹੋਇਆ ਕਿ ਤੁਸੀਂ ਜੋਕ ਭੁੱਲ ਗਏ ਹੋ ਤੇ ਫਿਰ ਉੱਥੇ ਕੀ ਕੀਤਾ, ਕਿੱਦਾਂ ਦਾ এনवायरमेਂਟ ਬਣਾਇਆ?
ਨਹੀਂ ਸਰ, ਇੱਦਾਂ ਦਾ ਤਾਂ ਚਲੋ ਟੱਚਵੁੱਡ ਕਦੀ ਨਹੀਂ ਹੋਇਆ ਕਿ ਜੋਕ ਭੁੱਲ ਗਏ ਉਹ, ਪਰ ਇੱਦਾਂ ਕਦੀ ਬਹੁਤ ਵਾਰੀ ਹੋ ਜਾਂਦਾ। ਅਲੱਗ-ਅਲੱਗ ਤਰ੍ਹਾਂ ਦੇ ਸ਼ੋਜ਼ ਹੁੰਦੇ, ਕਈ ਵਾਰੀ ਕੁਛ ਜੋਕਸ ਟਰਾਈ ਕਰਦੇ ਆ, ਇੱਕ ਸ਼ੋਜ਼ ਬੋਲ ਆਫਟਰ ਆਉਂਦਾ, ਨੈਕਸਟ ਟਾਈਮ ਨਹੀਂ ਆਉਂਦਾ, ਫਿਰ ਉੱਥੋਂ ਥੋੜ੍ਹਾ ਜਿਹਾ ਇੰਪਰੋਵਾਈਜ਼ ਕਰਕੇ ਥੋੜ੍ਹਾ ਚੇਂਜ ਕਰ ਲਈਦਾ।
ਸਭ ਤੋਂ ਔਖਾ ਦਰਸ਼ਕ ਕੌਣ ਹੁੰਦਾ, ਨਸ਼ੇ ਵਿੱਚ, ਗੁੱਸੇ ਵਿੱਚ ਜਾਂ ਆਪਣੀ ਪਤਨੀ ਨਾਲ ਆਇਆ ਹੋਇਆ?
<laughs> ਗੁੱਸੇ ਵਿੱਚ ਚਲਾ ਕਹਿ ਸਕਦੇ, ਨਸ਼ੇ ਵਾਲਾ ਦਾ ਤੇ ਹਾਸਾ ਹੀ ਬਹੁਤ ਕੱਚਾ ਹੁੰਦਾ, ਉਹਨਾਂ ਨੇ ਤੇ ਜੋਕ ਸ਼ੁਰੂ ਹੋਣ ਤੋਂ ਪਹਿਲੇ ਹੱਸ ਪੈਣਾ।
ਕਿੱਦਾਂ? ਓਕੇ। ਕਦੇ ਆਡੀਅੰਸ ਨਾਲ ਇਦਾਂ ਹੋਇਆ ਕਿ ਕਦੇ ਮਜ਼ਾਕ ਉਸ ਤਰ੍ਹਾਂ ਦਾ ਹੋ ਗਿਆ ਹੋਵੇ ਤੇ ਉਹਨਾਂ ਨੇ ਕਿਹਾ ਹੋਵੇ ਬਾਹਰ ਆ ਤੈਨੂੰ ਮਿਲਾਂਗੇ?
ਨਹੀਂ ਭਾਜੀ, ਮੇਰਾ ਕੰਟੈਂਟ ਇੱਦਾਂ ਦਾ ਨਹੀਂ ਹੁੰਦਾ। ਮੇਰਾ ਟੋਟਲੀ ਕੰਟੈਂਟ ਫੈਮਿਲੀ ਕੰਟੈਂਟ ਹੁੰਦਾ, ਬਿਲੋ ਦਾ ਬੈਲਟ ਨਹੀਂ ਹੁੰਦਾ।
ਓਕੇ, ਤੁਹਾਡਾ ਪਿਆਰ ਅੱਛਾ ਆਡੀਅੰਸ ਨਾਲ।
ਇਸ ਕਰਕੇ ਮੇਰਾ ਕਦੀ ਇੱਦਾਂ ਐਕਸਪੀਰੀਅੰਸ ਹੋਇਆ ਨਹੀਂ।
ਓਕੇ, ਅੱਜ ਕੱਲ੍ਹ ਨਾ ਕਾਮੇਡੀ ਜਿਹੜੀ ਆ ਉਹ ਬਹੁਤ ਹੱਦਾਂ ਪਾਰ ਕਰਨ ਵਾਲੀ ਹੋ ਰਹੀ ਆ, ਕਿ ਮਤਲਬ ਦੇਖਿਆ ਜਾ ਰਿਹਾ ਕਿ ਵਲਗੈਰਿਟੀ ਬਹੁਤ ਡੇ ਬਾਈ ਡੇ ਵੱਧ ਹੋ ਰਹੀ ਆ, ਕਿ ਉਸ ਤਰ੍ਹਾਂ ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਆਪਾਂ ਕਈ ਚੀਜ਼ਾਂ ਹੁੰਦੀਆਂ ਦੇਖ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ, ਆਪਾਂ ਪਰਿਵਾਰ 'ਚ ਬੈਠ ਕੇ ਉਹ ਚੀਜ਼ਾਂ ਨਹੀਂ ਵੇਖ ਸਕਦੇ, ਉਸ ਚੀਜ਼ ਬਾਰੇ ਤੁਹਾਡਾ ਕੀ ਕਹਿਣਾ?
ਹੂੰ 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 ਦੇਖੋ ਭਾਜੀ, ਚੀਜ਼ ਉਹੀ ਵਾਇਰਲ ਹੁੰਦੀ ਹੈ ਜਿਹੜੀ ਲੋਕੀ ਦੇਖਦੇ ਆ, ਹਨਾ।
ਹੂੰ
ਤੁਸੀਂ ਗੱਲ ਕਰ ਰਹੇ ਹੋ ਅਠਾਰਾਂ ਪਲੱਸ ਕਾਮੇਡੀ ਦੀ, ਉਹਦੀ ਅਲੱਗ ਆਡੀਅੰਸ ਹੈ।
ਹੂੰ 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 ਹੂੰ
ਅਗਰ ਆਪਾਂ ਉਹਨੂੰ ਗਲਤ ਕਵਾਂਗੇ ਤੇ ਫਿਰ ਉਹ ਇੰਨੇ ਫੇਮਸ ਕਿਉਂ ਹੋਇਆ?
ਹੂੰ
ਕਿਉਂਕਿ ਆਡੀਅੰਸ ਹੀ ਇੱਕ ਆਰਟਿਸਟ ਨੂੰ ਬਣਾਉਂਦੀ ਆ।
ਹੂੰ
ਅਗਰ ਆਡੀਅੰਸ ਨੇ ਉਸ ਆਰਟਿਸਟ ਨੂੰ ਬਣਾਇਆ, ਇਸ it means audience ਉਹ ਸੁਣਨਾ ਚਾਹੁੰਦੀ ਹੈ।
ਹੂੰ ਓਕੇ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਫਿਰ ਚੱਲਦੀਆਂ ਹੀ ਰਹਿਣਗੀਆਂ ਕਿ ਮਤਲਬ ਤੁਹਾਡਾ
ਇਹ ਰੀਜ਼ਨ ਹੈ ਬਸ।
ਭਾਜੀ ਕਾਨੂੰਨ ਆਉਣਾ ਚਾਹੀਦਾ, ਅਗਰ ਤੁਹਾਨੂੰ ਲੱਗਦਾ ਇਹ ਚੀਜ਼ ਗਲਤ ਹੈ, ਉਹਦੇ ਤੇ ਕਾਨੂੰਨ ਆਵੇ, ਬੰਦਾ ਉਹਦੇ ਅੰਡਰ ਰਹਿ ਕੇ ਜੋ ਕਾਮੇਡੀ ਕਰਨੀ ਕਰੇ, ਉਸ ਚੀਜ਼ ਤੇ ਰੂਲ ਹੋਵੇ, ਹੈ ਨਾ।
ਹਾਂ ਹੂੰ ਕਿਉਂਕਿ ਸ਼ਾਇਦ ਤੁਹਾਨੂੰ ਵੀ ਪਤਾ ਹੋਵੇ, ਇੱਕ ਕਮੇਡੀਅਨ ਆ ਸਮੇ ਰੈਨਾ, ਉਹਨਾਂ ਦਾ ਪਿੱਛੇ ਜੇ ਇਸ਼ੂ ਹੋਇਆ ਸੀ, I think ਉਹਨਾਂ ਤੇ ਕੇਸ ਵੀ ਦਰਜ ਹੋਇਆ, ਤੇ ਉਹ ਮੈਂ ਚੀਜ਼ ਫੇਰ ਨੋਟਿਸ ਚ ਆਈ ਹੈ ਕਿ ਉਹ ਫਿਰ ਆਪਣੀ ਲਾਈਨ ਵਿੱਚ ਵਾਪਸ ਆ ਗਿਆ, ਕਿ ਉਹਨਾਂ ਦੀ ਫੈਨ ਫੋਲੋਇੰਗ ਹੋਰ ਜ਼ਿਆਦਾ ਵੱਧ ਗਈ ਆ।
ਸਮੇਂ ਰਹਿਣਾ, ਹਾਂਜੀ ਹਾਂਜੀ
ਕਿ ਤੁਸੀਂ ਦੇਖੋ ਇੱਕ ਚੀਜ਼, ਉਹਨਾਂ ਇੱਕ ਸਮੇਂ ਉਹਨਾਂ ਦਾ ਕਿੰਨਾ ਵਿਰੋਧ ਹੋਇਆ ਤੇ ਇੱਕ ਸਮੇਂ ਹੁਣ ਲੋਕ ਉਹਨਾਂ ਦੀ ਫੈਨ ਫੋਲੋਇੰਗ ਵੀ ਵੱਧ ਗਈ ਆ।
ਬਿਲਕੁਲ ਬਿਲਕੁਲ
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਉਹਨਾਂ ਦੀਆਂ ਦਸ ਕਰੋੜ ਦੀਆਂ ਟਿਕਟਾਂ ਹੀ ਵਿਕ ਚੁੱਕੀਆਂ, ਤੇ ਦੇਖੋ ਫਿਰ ਇਸ ਤਰ੍ਹਾਂ।
ਬਿਲਕੁਲ ਹਾਂਜੀ, ਚਾਲੀ ਮਿੰਟ 'ਚ। ਬਿਲਕੁਲ ਸਰ, ਮੇਰੀ ਗੱਲ ਲਾਸਟ ਤੇ ਫਿਰ ਉਹੀ ਆ ਗਈ ਕਿ ਆਡੀਅੰਸ ਨੇ ਬਣਾਇਆ ਸਮੇਂ ਰੈਨਾ ਨੂੰ, ਹੈ ਨਾ, ਤੇ ਫਿਰ ਆਡੀਅੰਸ ਗਲਤ ਕਿੱਦਾਂ ਹੋ ਸਕਦੀ ਹੈ?
ਹੂੰ ਹੂੰ
ਆਡੀਅੰਸ ਵੀ ਉਸੇ ਦੇਸ਼ ਦੀ ਹੈ ਨਾ ਜਿਨ੍ਹਾਂ ਨੇ ਉਹਨੂੰ ਬਣਾਇਆ।
ਹੂੰ ਤੇ ਕਦੇ ਤੁਹਾਡੀ ਮੰਮਾ ਨੇ ਤੁਹਾਨੂੰ ਕਿਹਾ ਹੋਵੇ ਕਮੇਡੀ ਛੱਡ, ਕਿਹੜੇ ਕੰਮੀ ਪਿਆ, ਕੋਈ ਢੰਗ ਦਾ ਕੰਮ ਕਰ?
ਚੱਲਦਾ ਰਹਿੰਦਾ ਭਾਜੀ ਇਹ, ਪਰ ਕਿਸੇ ਟਾਈਮ ਤੇ ਕਹਿੰਦੇ ਸੀਗੇ, ਪਰ ਹੁਣ ਜਿੱਦਾਂ ਥੋੜਾ ਫੇਮ ਮਿਲਣਾ ਸ਼ੁਰੂ ਹੋਇਆ, ਲੋਕਾਂ ਦਾ ਪਿਆਰ ਮਿਲਣਾ ਸ਼ੁਰੂ ਹੋਇਆ, ਹੁਣ ਉਹਨਾਂ ਨੂੰ ਵਧੀਆ ਲੱਗਦਾ ਕਿ ਅੱਛਾ ਕਰ ਰਿਹਾ ਮੁੰਡਾ ਸਾਡਾ।
ਹੂੰ ਘਰ ਦੇ ਖੁਸ਼ ਆ?
ਘਰ ਦੇ ਬਹੁਤ ਖੁਸ਼ ਹੈ ਜੀ, ਉਹੀ ਸਾਡੇ ਲਈ।
ਕੀ ਕਹਿੰਦੇ ਆ ਖੁਸ਼ੀ 'ਚ ਉਹਨਾਂ ਨੇ ਤੁਹਾਨੂੰ ਕੋਈ ਲਫ਼ਜ਼, ਜਦੋਂ ਤੁਸੀਂ ਜ਼ਿੰਦਗੀ 'ਚ ਸਕਸੈਸ ਹੋਏ ਹੋਵੇ, ਤੁਹਾਨੂੰ ਉਹਨਾਂ ਨੇ ਖੁਸ਼ੀ 'ਚ ਪਿਆਰ 'ਚ ਪਹਿਲੇ ਸ਼ਬਦ ਜਿਹੜੇ ਤੁਹਾਨੂੰ ਅੱਜ ਵੀ ਯਾਦ ਹੋਣ ਕਿ ਹਾਂ ਯਾਰ?
ਨਹੀਂ ਭਾਜੀ, ਇਹ ਚੀਜ਼ਾਂ ਫਿਲਮਾਂ 'ਚ ਹੁੰਦੀ ਹੈ, ਸਾਡੇ ਨਹੀਂ ਇੱਦਾਂ ਹੁੰਦਾ। ਸਾਡੇ ਘਰ ਦੇ ਉਦੋਂ ਖੁਸ਼ ਹੁੰਦੇ ਆ ਜਦੋਂ ਚਾਰ ਬੰਦਿਆਂ ਦੀ ਤਾਰੀਫ ਹੋ ਗਈ ਜਾਂ ਮੰਮੀ ਨੂੰ ਕਿਤੇ ਡਿਸਕਾਊਂਟ ਮਿਲ ਗਿਆ।
ਹੂੰ
ਉਹਨਾਂ ਨੇ ਉਦੋਂ ਖੁਸ਼ ਹੋਣਾ ਕਿ ਸਾਡੇ ਮੁੰਡੇ ਦੇ ਫੀਲਡ ਦਾ ਸਾਨੂੰ ਕਿਤੇ ਤੇ ਫਾਇਦਾ ਹੁੰਦਾ ਪਿਆ।
ਹੂੰ <laughs> ਕਿ ਨਹੀਂ, ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਉਹ ਕਿਹੜਾ ਸਮਾਂ ਸੀਗਾ ਜਿਹੜਾ ਤੁਹਾਨੂੰ ਪਤਾ ਲੱਗਿਆ ਕਿ ਹਾਂ ਯਾਰ ਮੈਂ ਲੋਕਾਂ ਨੂੰ ਹਸਾ ਸਕਦਾ, ਕਿ ਮੇਰੇ 'ਚ ਇੰਨਾ ਕੁ ਟੈਲੈਂਟ ਹੈਗਾ, ਮੈਂ ਕੰਮ ਕਰ ਸਕਦਾ, ਜੇ ਕੋਈ ਦੁਖੀ ਬੈਠਾ ਉਹਦੇ ਮੈਂ ਚਿਹਰੇ ਤੇ ਹਾਸਾ ਲਿਆ ਸਕਦਾ?
ਭਾਜੀ ਬਹੁਤ ਪਹਿਲੇ ਤੋਂ ਹੀ ਇੱਦਾਂ ਦਾ ਇੱਕ ਜਦੋਂ ਦੋਸਤਾਂ ਦਾ ਗਰੁੱਪ ਹੁੰਦਾ ਨਾ, ਸ਼ੁਰੂ ਕਾਮੇਡੀ ਹਮੇਸ਼ਾ ਮਹਿਫਿਲ 'ਚੋਂ ਹੀ ਹੁੰਦੀ ਹੈ।
ਹਾਂਜੀ।
ਉਦੋਂ ਇੱਕ ਮੇਰਾ ਫਰੈਂਡ ਸਰਕਲ ਹੀ ਸ਼ੁਰੂ ਤੋਂ ਇੱਦਾਂ ਦਾ ਕਿ ਮਹਿਫਿਲ ਬਣਦੀ ਹਰ ਵਾਰੀ, ਮਾਹੌਲ ਬਣਦਾ।
ਹੂੰ
ਫਿਰ ਮੈਂ ਬੇਸਿਕਲੀ ਮੈਂ ਵੀਡੀਓ ਐਡੀਟਰ ਵੀ ਹਾਂ, ਅਤੇ ਮੈਨੂੰ ਇੰਨਾ ਪਤਾ ਕਿ ਮੈਂ ਕਾਮੇਡੀ ਕਰਦਾ, ਮੈਂ ਖੁਦ ਐਡਿਟ ਵੀ ਕਰ ਸਕਦਾ।
ਹੂੰ ਹੂੰ
ਅਤੇ ਉੱਥੋਂ ਹੀ ਟਰਾਈ ਕੀਤਾ ਸੀ, ਪਹਿਲੇ ਦੀ ਵੀਡੀਓ ਬਣਾ ਕੇ ਖੁਦ ਐਡਿਟ ਕਰਕੇ ਪਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਵਧੀਆ ਰਿਸਪੋਂਸ ਆਇਆ, ਫਿਰ ਇੱਦਾਂ ਹੀ ਚੱਲ ਪਿਆ ਕੰਮ।
ਹੂੰ ਹੂੰ ਅੱਜ ਤੱਕ ਤੁਹਾਡੇ ਨਾਲ ਕਦੇ ਕੋਈ ਹੋਇਆ ਹੋਵੇ ਸਟੇਜ ਤੇ ਜੋਕ ਮਾਰਿਆ ਹੋਵੇ ਤੇ ਕੋਈ ਹੱਸੇ ਨਾ ਹੋਵੇ?
ਬਹੁਤ ਵਾਰੀ ਕਾਫੀ ਸ਼ੋਜ਼ ਹੁੰਦੇ, ਵੱਡੇ ਤੋਂ ਵੱਡੇ ਸਟੈਂਡਅਪ ਆਰਟਿਸਟ ਨਾਲ ਇੱਦਾਂ ਹੁੰਦਾ ਕਿ ਕੁਝ ਸ਼ੋਅ ਜਾਂਦੇ ਆ ਹੰਡਰਡ ਆਊਟ ਆਫ ਹੰਡਰਡ, ਕੁਛ ਵਿੱਚ ਰਿਸਪੋਂਸ ਘੱਟ ਆਉਂਦਾ, ਕਿਉਂਕਿ ਹਰ ਤਰ੍ਹਾਂ ਦੀ ਆਡੀਅੰਸ ਹੈ, ਹਰ ਤਰ੍ਹਾਂ ਦੀ ਆਡੀਅੰਸ ਦਾ ਮੂਡ ਹੈ।
ਹੂੰ ਹੂੰ
ਉਸ ਦਿਨ ਇੱਕ ਜੋਕ ਤੁਹਾਡਾ ਫਟੇਗਾ ਪੂਰੀ ਤਰੀਕੇ ਨਾਲ।
ਹੂੰ ਹੂੰ
ਹੁਣੇ ਤੁਸੀਂ ਸ਼ੋਅ ਦੇਖਿਆ ਮੇਰਾ, ਕੁਛ ਜੋਕ ਪੂਰੇ ਫਟੇ ਹੈ ਨਾ, ਹੋ ਸਕਦਾ ਉਹ ਕਿਸੇ ਸ਼ੋਅ ਦੇ ਵਿੱਚ ਨਾ ਫਟਣ।
ਹੂੰ
ਕੰਟੈਂਟ ਹੈ ਅਲੱਗ ਅਲੱਗ ਤਰ੍ਹਾਂ ਦਾ।
ਜ਼ਿੰਦਗੀ ਵਿੱਚ ਮਿਹਨਤ ਜਾਰੀ ਆ?
ਹਜੇ ਤਾਂ ਸ਼ੁਰੂਆਤ ਹੈ ਜੀ, ਹਜੇ ਤਾਂ ਮਿਹਨਤ।
ਅਗਲੇ ਪੰਜ ਸਾਲਾਂ ਤੱਕ ਤੁਸੀਂ ਆਪਣੇ ਆਪ ਨੂੰ ਕਿੱਥੇ ਵੇਖਦੇ ਹੋ?
ਮੈਂ ਆਪਣੇ ਆਪ ਨੂੰ ਟੋਪ ਸਟੈਂਡਅਪ ਆਰਟਿਸਟ ਦੇ ਵਿੱਚ ਦੇਖਦਾ ਇੰਡੀਆ ਦੇ।
ਓਕੇ, ਇੰਡੀਆ ਤੋਂ ਬਾਹਰ ਕਦੇ ਸੋਚਿਆ ਕਿ
ਇੰਡੀਆ ਤੋਂ ਬਾਹਰ ਭਾਜੀ ਚੱਲ ਰਿਹਾ, ਕਿਉਂਕਿ ਪਿਆਰ ਬਹੁਤ ਆਉਂਦਾ ਬਾਹਰੋਂ ਲੋਕਾਂ ਦਾ।
ਪੰਜਾਬ ਦਾ ਪਿਆਰ ਤੁਹਾਡੇ ਲਈ ਕਿੰਨਾ ਗਾ?
ਭਾਜੀ ਪੰਜਾਬ ਦਾ ਪਿਆਰ ਤੁਸੀਂ ਹਿਸਾਬ ਲਾ ਲਓ ਕਿ ਬਾਹਰ ਨਹੀਂ ਸ਼ਿਫਟ ਹੋਏ ਸਟੱਡੀ ਤੋਂ ਬਾਅਦ, ਕਿਉਂਕਿ ਓਪਰਚੁਨਿਟੀ ਸਾਰੀਆਂ ਬਾਹਰ ਆ।
ਹੂੰ
ਸਟੱਡੀ ਕੀਤੀ ਆ, ਜੋਬ ਨਹੀਂ ਮਿਲੀ, ਫਿਰ ਵੀ ਪੰਜਾਬ 'ਚ ਹੀ ਬੈਠੇ ਆ।
ਪੰਜਾਬ 'ਚ ਇਦਾਂ ਦੇ ਵੀ ਮੁੱਦੇ ਚੱਲ ਰਹੇ ਆ ਨਾ ਕਿ ਪੰਜਾਬ 'ਚ ਕੱਖ ਵੀ ਨਹੀਂ ਹੈਗਾ, ਤੁਹਾਡਾ ਇਸ ਚੀਜ਼ ਬਾਰੇ ਕੀ ਕਹਿ ਸਕਦੇ ਹੋ?
ਇੱਦਾਂ ਨਹੀਂ ਹੈ ਭਾਜੀ, ਇਹ ਚੀਜ਼ ਗਲਤ ਆ।
ਹੂੰ
ਜਿੰਨੇ ਪੈਸਾ ਕਮਾਉਣਾ, ਸਭ ਕੁਝ ਕਰਨਾ, ਉਹਦੇ ਲਈ ਹਰ ਜਗ੍ਹਾ ਸਭ ਕੁਝ ਹੈ।
ਹਾਂ ਹੂੰ
ਹੁਣ ਪੰਜਾਬ 'ਚ ਤੁਸੀਂ ਵੀ ਬੈਠੇ ਹੋ, ਤੁਸੀਂ ਵੀ ਇਹ ਗੱਲ ਕਹਿ ਸਕਦੇ ਪੰਜਾਬ 'ਚ ਕੁਛ ਨਹੀਂ ਹੈ, ਪਰ ਤੁਸੀਂ ਇੱਕ ਅੱਛੀ ਪੋਸਟ 'ਤੇ ਬੈਠੇ ਹੋ।
ਹਾਂ ਹਾਂਜੀ, ਜਿਹਨੇ ਮਿਹਨਤ ਕਰਨੀ ਆ ਉਹ ਅੱਗੇ ਆ ਸਕਦਾ, ਉਸ ਚੀਜ਼ ਲਈ ਕੋਈ ਮੁਸ਼ਕਲ ਨਹੀਂ।
ਜਿਹਨੇ ਮਿਹਨਤ ਕਰਨੀ ਹੈ ਉਹ ਕਿਤੇ ਵੀ, ਹਾਂ, ਉਹਨੇ ਬਾਹਰ ਜਾ ਕੇ ਵੀ ਕੁਛ ਨਹੀਂ ਕਰਨਾ ਜਿਹਨੇ ਨਹੀਂ ਕਰਨੀ। ਬਿਲਕੁਲ।
ਜਿਨ੍ਹਾਂ ਨੇ ਮਿਹਨਤ ਕਰਨੀ ਆ ਉਹਨਾਂ ਨੇ ਅੱਗੇ ਆ ਹੀ ਸਕਦਾ। ਕਿ ਇੱਕ ਮੁਹਾਵਰਾ, ਇੱਕ ਸ਼ਾਇਰੀ ਵੀ ਕਹਿ ਸਕਦੇ ਹਾਂ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਹੂੰ ਬਿਲਕੁਲ ਭਾਜੀ, ਸਹੀ ਗੱਲ ਆ
ਤੇ ਤੁਸੀਂ ਵੀ ਆਪਣੇ ਆਪ ਨੂੰ ਉਸ ਤਰ੍ਹਾਂ ਹੀ ਵੇਖਦੇ ਹੋ ਕਿ ਉੱਗੇ ਹੋ,
ਭਾਜੀ। ਇਹ ਸੀਨੇ ਤੇ ਪਾੜਨੇ ਆ
ਸੀਨੇ ਅਜੇ ਪਾੜਨੇ ਆ ਲੋਕਾਂ ਦੇ।
ਹਜੇ ਤੇ, ਬਸ ਉੱਗ ਰਹੇ ਆ ਤੇ ਹਜੇ ਬਸ ਮਿਹਨਤ ਕਰ ਰਹੇ ਆ ਆਪਣੇ ਰਸਤੇ ਨੂੰ।
ਨਹੀਂ ਨਹੀਂ, ਬਹੁਤ ਬਹੁਤ ਵਧੀਆ ਗੱਲ ਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਾਡਾ ਪੰਜਾਬੀ ਭਰਾ ਉੱਠ ਕੇ ਲੋਕਾਂ ਦੇ ਅੱਗੇ ਆਉਂਦਾ, ਇੱਕ ਮੁਕਾਮ ਹਾਸਲ ਹੁੰਦਾ, ਕਿ ਇੱਕ ਮੰਜ਼ਿਲ ਉਸ ਨੂੰ ਜਦੋਂ ਮਿਲ ਜਾਂਦੀ ਹੈ ਨਾ, ਉਸਦੇ ਮਾਪੇ ਤੇ ਉਸਦਾ ਆਲਾ ਦੁਆਲਾ ਸੁਸਾਇਟੀ ਵੀ ਖੁਸ਼ ਹੁੰਦੀ ਹੈ।
Thank you ਭਾਜੀ।
ਤੁਹਾਡੇ ਤੋਂ ਤੁਹਾਡਾ ਸਰਕਲ, ਤੁਹਾਡੀ ਫੈਮਿਲੀ ਬਾਰੇ ਤੁਸੀਂ ਦੱਸ ਦਿੱਤਾ, ਆਸ-ਪਾਸ ਦੇ ਲੋਕ ਖੁਸ਼ ਨੇ ਕਿ ਹਾਂ ਯਾਰ ਮੁੰਡਾ ਬਹੁਤ ਚੰਗਾ ਕੰਮ ਕਰ ਰਿਹਾ।
ਸਭ ਵਧੀਆ, ਮੇਰੀ ਟੀਮ ਸਾਰੀ ਮੇਰੇ ਦੋਸਤਾਂ ਦੀ ਹੈ ਬਚਪਨ ਦੇ, ਸਾਰੇ ਖੁਸ਼ ਨੇ, ਮੋਟੀਵੇਟ।
ਠੀਕ ਹੈ। ਤੇ ਤੁਸੀਂ ਜੋ ਵੀ ਜੋਕ ਹੁੰਦੇ ਆ ਤੁਸੀਂ ਖੁਦ ਲਿਖਦੇ ਹੋ ਜਾਂ ਦੋਸਤ ਵੀ?
ਸਾਰਾ ਕੰਟੈਂਟ ਮੇਰਾ ਆਪਣਾ ਭਾਜੀ, A to Z ਖੁਦ ਲਿਖਦਾ ਮੈਂ ਸਾਰਾ ਭਾਜੀ, ਹੱਥ ਨਾਲ ਹੀ ਲਿਖੀ, ਹੋਰ ਕੋਈ ਹੋਰ ਕੋਈ ਤਾਂ ਜਰੀਆ ਆਇਆ ਨਹੀਂ ਹਜੇ ਲਿਖਣ ਦਾ।
ਕਿੱਦਾਂ ਕਿੱਦਾਂ ਆ ਜਾਂਦੇ ਇਦਾਂ ਦੀਆਂ ਚੀਜ਼ਾਂ? ਹੱਥ ਨਾਲ ਤਾਂ ਲਿਖ ਲੈਂਦੇ ਆ।
ਮਤਲਬ ਕਿ ਰੱਬ ਦੀ ਮਿਹਰ ਆ, ਕਲਮ ਨੂੰ ਉਹਨੇ ਦਾਤ ਬਖਸ਼ੀ ਆ, ਵਧੀਆ ਵਧੀਆ ਲਿਖ ਰਿਹਾ, ਤੁਹਾਨੂੰ ਸਾਰੇ।
ਹਾਂਜੀ ਹਾਂਜੀ, ਠੀਕ ਹੈ ਜੀ। ਨਹੀਂ ਬਹੁਤ ਇਹ ਸਨ ਤਰੁਣ ਚਾਵਲਾ ਜੀ। ਬਹੁਤ ਵਧੀਆ ਲੱਗਿਆ ਇਹਨਾਂ ਨੇ ਗੱਲ ਕਰਕੇ, ਆਪਣੀ ਜ਼ਿੰਦਗੀ ਬਾਰੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਕਾਮੇਡੀ ਦੀ ਦੁਨੀਆ ਵਿੱਚ ਆਏ। ਤਰੁਣ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਦਿੱਤਾ।
Thank you ਭਾਜੀ, thank you,
ਵਧੋ ਫੁੱਲੋ, ਰੱਬ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ।
thank you, thank you so much, thank you.